ਤੁਹਾਡਾ ਤੁਹਾਡੇ ਆਪਣੇ YouTube channel Amrit tailor Sivian ਦੇ ਉੱਤੇ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਆਪਣੇ ਬਾਰੇ ਦੱਸ ਦਈਏ, ਸਾਡਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣਾ। ਬਠਿੰਡਾ ਦੇ ਨਾਲ ਹੀ ਬਿਲਕੁਲ ਸਿਵੀਆਂ, ਬਿਲਕੁਲ ਨਾਲ ਹੀ ਸੱਤ ਕਿਲੋਮੀਟਰ ਦੂਰੀ ਤੇ। ਜੇ ਕਿਸੇ ਭੈਣ ਨੇ ਕੱਪੜੇ ਲੀੜੇ ਸਾਡੇ ਤੋਂ ਸਿਲਾਈ ਕਰਾਉਣੇ, ਸਾਡੇ ਤੋਂ ਸਿਲਾਈ ਕਰਾ ਸਕਦੇ ਹੋ। ਥਰਮਲ ਪਲਾਂਟ ਦੇ ਕੋਲੋਂ ਚਾਰ ਕਿਲੋਮੀਟਰ ਦੂਰੀ ਤੇ ਆ। ਤੇ ਜਿਹੜੀਆਂ ਭੈਣਾਂ ਚੈਨਲ ਤੇ ਨਵੀਆਂ ਹੁੰਦੀਆਂ, ਮੈਂ ਹਰ ਇੱਕ ਵੀਡੀਓ 'ਚ ਕਹਿਣਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਸਿਲਾਈ ਦੀ ਜਾਂ ਕਟਾਈ ਦੀ, ਤੁਹਾਡੇ ਕੋਲ ਨਾਲ ਦੀ ਨਾਲ ਨੋਟੀਫਿਕੇਸ਼ਨ ਆ ਜਾਇਆ ਕਰੇ। ਠੀਕ ਹੈ ਜੀ। ਬਾਕੀ ਜਿਹੜੀਆਂ ਭੈਣਾਂ ਨੂੰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਨਾ ਆਉਂਦਾ ਜਾਂ ਬੱਚੇ ਜ਼ਿਆਦਾ ਗੇਮਾਂ ਖੇਡਦੇ ਆ, ਉਹ ਨੀਚੇ ਲਿਖੇ ਨੰਬਰਾਂ ਤੇ ਤੁਸੀਂ WhatsApp number ਆਪਣਾ ਚੱਲੀ ਜਾਂਦਾ, ਉੱਤੇ ਹੈਲੋ ਹਾਈ ਭੇਜ ਦਿਆ ਕਰੋ, ਤਾਂ ਕਿ ਤੁਹਾਡਾ ਨੰਬਰ ਜਿਹੜਾ ਗਰੁੱਪ ਦੇ ਵਿੱਚ ਐਡ ਹੋਈ, ਤੁਹਾਡੇ ਕੋਲ ਦੋਨੇ ਚੈਨਲਾਂ ਦੀ ਵੀਡੀਓ ਆਉਣ ਲੱਗ ਜਾਣਗੀਆਂ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਉਹ ਲੇਡੀ ਸ਼ਰਟ ਦਾ। ਇੱਕ ਵਾਰੀ ਮੈਂ ਤੁਹਾਨੂੰ ਨਾਪ ਤੋਂ ਜਾਣੂ ਕਰਾ ਦਿਆਂ ਕਿੰਨਾ ਕਿੰਨਾ ਇਹਨਾਂ ਦਾ ਨਾਪ ਆ, ਹਨਾ। ਅੱਜ ਲੰਬਾਈ ਜਿਹੜੀ ਇਹਨਾਂ ਦੀ ਪਹਿਲਾਂ ਚੁਤਾਲੀ ਇੰਚ ਸੀ, ਹੁਣ ਆਪਾਂ ਬਿਆਲੀ ਕਰਾਂਗੇ। ਬਾਂਹ ਹੈਗੀ ਅਠਾਰਾਂ, ਬਾਂਹ ਦੀ ਮੂਹਰੀ ਹੈਗੀ ਸੱਤ ਇੰਚ ਯਾਨੀ ਕਿ ਚੌਦਾਂ, ਤੀਰਾ ਸਾਢੇ ਬਾਰਾਂ, ਛਾਤੀ ਉੱਪਰੋਂ ਹੈਗੀ ਸਾਢੇ ਉੱਨੀ ਇੰਚ ਤੇ ਕਮਰ ਸਾਢੇ ਸੋਲਾਂ, ਹਿੱਪ ਸਾਢੇ ਵੀਹ, ਪਲੋਈਆਂ ਗਿਆਰਾਂ ਇੰਚ ਤੇ ਆ ਤਿਆਰ। ਮੋਢਾ ਹੈਗਾ ਸਾਢੇ ਸਤਾਰਾਂ, ਅਗਲਾ ਗਲਾ ਸਾਢੇ ਛੇ, ਬੈਕ ਗਲਾ ਸਾ ਬੈਕ ਗਲਾ ਪੂਰਾ ਸੱਤ ਆ। ਤੇ ਕੂਹਣੀ ਹੈਗੀ ਜਿਹੜੀ ਇੱਥੋਂ ਆਹ ਵਾਲੀ ਲਾਜ਼ਮੀ ਮਿਣਿਆ ਕਰੋ, ਐ ਫੋਲਡ ਕਰਕੇ ਨਾ ਮੋੜ ਕੇ, ਭਾਵੇਂ ਜੇ ਨਾਪ ਆ ਸੂਟ ਦਾ ਫਿਰ ਇੱਥੋਂ ਅੱਧ ਵਿਚਾਲੇ ਮਿਣ ਲਿਆ ਕਰੋ ਕੂਹਣੀ ਕਿੰਨੀ ਆ, ਸਾਢੇ ਤੇਰਾਂ ਕੂਹਣੀ ਆ। ਜੇ ਕਿਸੇ ਵੀ ਚੀਜ਼ ਦੀ ਕਿਸੇ ਭੈਣ ਨੂੰ ਨਹੀਂ ਸਮਝ ਆਉਂਦੀ ਤਾਂ ਤੁਸੀਂ YouTube ਵਾਲੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ, ਤਾਂ ਕਿ ਤੁਹਾਡੀ ਜਿਹੜੀ ਉਹ ਮੁਸ਼ਕਲ ਆ ਹੱਲ ਹੋ ਸਕੇ, ਹਨਾ। ਤਾਂ ਆਜੋ ਆਪਾਂ ਨਿਸ਼ਾਨ ਚੱਕਾਂਗੇ। ਸਭ ਤੋਂ ਪਹਿਲਾਂ ਕੱਪੜਾ ਮੈਂ ਵਿਛਾ ਲਿਆ ਸੀਗਾ, ਜਿਵੇਂ ਹਿੱਪ ਹੈਗੀ ਸਾਢੇ ਵੀਹ, ਆਪਾਂ ਕਿੰਨਾ ਰੱਖਣਾ ਸਾਢੇ ਤੇਈ। ਜੇ ਪਾਈਪਿੰਗ ਕੱਢਣੀ ਹੁੰਦੀ ਫਿਰ ਆਪਾਂ ਰੱਖਣਾ ਸੀ ਸਾਢੇ ਚੌਵੀ। ਇਹ ਚੀਜ਼ ਦਾ ਧਿਆਨ ਰੱਖਣਾ, ਜਿਨ੍ਹਾਂ ਦੇ ਪਾਈਪਿੰਗ ਕੱਢਣੀ ਆਪਾਂ ਉਹਨਾਂ ਚਾਰ ਇੰਚ ਵੱਧ, ਨਹੀਂ ਕੱਢਣੀ ਤਾਂ ਤਿੰਨ ਇੰਚ ਵੱਧ, ਸਾਢੇ ਵੀਹ ਤੇ ਸਾਢੇ ਤਿੰਨ ਤੇਈ। ਆ ਲਓ, ਆਪਾਂ ਨੀਚੇ ਤੋਂ ਇਹਨਾਂ ਦੇ ਵੱਧ ਛੱਡਾਂਗੇ, ਕਈ ਵਾਰੀ ਕੱਪੜਾ ਸੁੰਗੜ ਜਾਂਦਾ ਤਿੰਨ ਇੰਚ, ਵੈਸੇ ਢਾਈ ਇੰਚ ਹੀ ਬਹੁਤ ਹੁੰਦਾ, ਆਪਾਂ ਇਹਨਾਂ ਦੇ ਤਿੰਨ ਇੰਚ ਛੱਡਾਂਗੇ। ਠੀਕ ਆ ਲਓ, ਇੱਥੋਂ ਵੀ ਤਿੰਨ ਇੰਚ ਛੱਡਾਂਗੇ। ਲੰਬਾਈ ਹੈਗੀ ਬਿਆਲੀ, ਆਪਾਂ ਇੱਥੋਂ ਰੱਖਾਂਗੇ ਸਾਢੇ ਬਿਆਲੀ ਇੰਚ। ਕਾਫੀ ਭੈਣਾਂ ਦੇ ਕਮੈਂਟ ਆਉਂਦੇ ਬਈ ਵੀ ਜਦੋਂ ਸਾਡਾ ਸੂਟ ਬਣ ਜਾਂਦਾ ਕਈ ਵਾਰੀ ਹਨਾ ਇੱਕ ਪਾਸੇ ਜਾਂਦਾ, ਤਾਂ ਤੁਸੀਂ ਕੀ ਕਰਨਾ, ਜਦੋਂ ਸੂਟ ਖਰੀਦਦੇ ਹੋ ਖਿੱਚ ਕੇ ਵੇਖਿਆ ਕਰੋ ਕੱਪੜੇ ਨੂੰ ਇਸ ਤਰ੍ਹਾਂ ਵੀ ਕੱਪੜੇ ਦੇ ਵਿੱਚ ਕਾਨ ਤਾਂ ਨਹੀਂ, ਉਹ ਪਹਿਲਾਂ ਹੀ ਸੂਟ ਨਾ ਲਿਆ ਕਰੋ ਤੁਸੀਂ ਸਸਤੀ ਰੇਂਜ ਦਾ ਜਿਹਦੇ ਵਿੱਚ ਪਹਿਲਾਂ ਹੀ ਕਾਨ ਆ, ਉਹ ਕਾਨ ਨਾ ਵਿੱਚੋਂ ਫਿਰ ਨਿਕਲਦਾ ਨਹੀਂਗਾ, ਇਸ ਤਰ੍ਹਾਂ ਹੀ ਰਹਿੰਦਾ ਗਾ ਸੂਟ। ਫਿਰ ਕੁੜਤੀ ਕੀ ਆ ਬਣਾਉਣ ਤੋਂ ਬਾਅਦ ਇੱਕ ਪਾਸੇ ਜਾਣ ਲੱਗ ਜਾਂਦੀ ਆ। ਤੇ ਆਜੋ ਹੁਣ ਤੀਰਾ ਇਹਨਾਂ ਦਾ ਹੈਗਾ ਸਵਾ ਛੇ, ਆਪਾਂ ਰੱਖਾਂਗੇ ਸਾਢੇ ਬਾਰਾਂ, ਸਾਢੇ ਤੇਰਾਂ ਇੰਚ ਇੱਥੋਂ।
ਨੀਚੇ ਨੂੰ ਕਿੰਨਾ ਰੱਖਾਂਗੇ? ਸੱਤ ਇੰਚ। ਨੀਚੇ ਨੂੰ ਰੱਖਾਂਗੇ ਆਪਾਂ ਸੱਤ ਇੰਚ, ਠੀਕ ਆ। ਇੱਥੋਂ ਛਾਤੀ ਸਾਢੇ ਉੱਨੀ ਇੰਚ ਆ, ਆਹ ਹੋ ਗਈ ਸਾਢੇ ਉੱਨੀ, ਠੀਕ ਆ। ਆਹ ਦੋ ਇੰਚ ਦਾ ਮਾਰਜਨ ਹੋ ਗਿਆ ਆਪਣਾ, ਇੱਕ ਇੰਚ ਪੁਆਇੰਟ ਇੱਕ, ਠੀਕ ਆ। ਇੱਥੋਂ ਗਲਾਈ, ਇੱਥੋਂ ਵੀ ਆਪਾਂ ਸੱਤ ਇੰਚ ਲਾ ਲਿਆ, ਸਾਢੇ ਬਾਰਾਂ, ਸਾਢੇ ਤੇਰਾਂ। ਜਿਹੜੀ ਸਾਈਡ ਸਿਲਾਈ ਇਹਨਾਂ ਦੀ ਉਹ ਹੈਗੀ ਪੰਦਰਾਂ ਇੰਚ, ਆਪਾਂ ਲਾਵਾਂਗੇ ਸੋਲਾਂ ਇੰਚ ਤੇ ਨਿਸ਼ਾਨ। ਲਓ ਜੀ, ਸਾਰੇ ਨਿਸ਼ਾਨ ਚੱਕੇ ਗਏ। ਜੇ ਕਿਸੇ ਵੀ ਚੀਜ਼ ਦਾ ਇਹਨਾਂ ਦੇ ਵਿੱਚੋਂ ਨਹੀਂ ਪਤਾ ਲੱਗਦਾ, ਆਹ ਲਾਜ਼ਮੀ ਮਿਲ ਲਿਆ ਕਰੋ ਜਦੋਂ ਤੁਸੀਂ ਫਿਟਿੰਗ ਵਾਲੀ ਨਿਸ਼ਾਨੀ ਲਾਉਣੀ। ਤੇ ਇੱਕ ਕਈ ਭੈਣਾਂ ਪੁੱਛਦੀਆਂ ਵਾਧ ਘੱਟ ਕਿੱਧਰ ਕੱਢਣੀ ਹੈ, ਵੀ ਨੀਚੇ ਕਿ ਉੱਪਰ। ਇੱਥੋਂ ਇੱਕੋ ਜਿਹਾ ਕਰਕੇ ਵਾਧ ਘੱਟ ਉੱਪਰ ਕੱਢਣੀ ਹੈ, ਜਿਹੜੀ ਵੱਧ ਆ ਉਹਦੀ ਛਾਂਟ ਪਾ ਦਿਆ ਕਰੋ, ਠੀਕ ਆ। ਬਾਕੀ ਪਲੋਈਆਂ ਪਾ ਕੇ ਪਹਿਲਾਂ ਚੰਗੀ ਤਰ੍ਹਾਂ ਫਿਰ ਪ੍ਰੈਸ ਮਾਰਿਆ ਕਰੋ। ਕਈ ਭੈਣਾਂ ਨਾ ਆਹ ਨਿਸ਼ਾਨ ਪਹਿਲਾਂ ਹੀ ਲਾ ਲੈਂਦੀਆਂ, ਆਹ ਦੇਖੋ ਮੈਂ ਤੁਹਾਨੂੰ ਲਾ ਕੇ ਵੀ ਦਿਖਾਉਣਾ ਕਿਵੇਂ ਕਰਦੀਆਂ ਇਹ ਇਸ ਤਰ੍ਹਾਂ, ਹਨਾ। ਆਹ ਨਿਸ਼ਾਨ ਕਿਸੇ ਭੈਣ ਨੇ ਪਹਿਲਾਂ ਨਹੀਂ ਲਾਉਣਾ ਗਾ, ਪਲੋਈਆਂ ਪਾ ਕੇ ਪ੍ਰੈਸ ਮਾਰ ਕੇ ਉਸ ਤੋਂ ਬਾਅਦ ਤੁਸੀਂ ਲਾਉਣਾ, ਤੁਹਾਡੀ ਫਿਟਿੰਗ ਦਾ ਸੂਤ ਭਰ ਦਾ ਫਰਕ ਵੀ ਨਹੀਂ ਪਊਗਾ। ਪਹਿਲਾਂ ਨਹੀਂ ਲਾਉਣਾ, ਯਾਨੀ ਕਿ ਬਾਅਦ ਚ ਲਾਇਆ ਕਰੋ। ਇਹ ਸਭ ਤੋਂ ਵੱਡੀ ਇਹ ਗਲਤੀ ਹੈਗੀ ਹੈ ਨਾ, ਕਿਉਂਕਿ ਕਈ ਵਾਰੀ ਦਬਾਅ ਮਾੜਾ ਹੀ ਤੁਸੀਂ ਵੱਧ ਦੇਤਾ ਤਾਂ ਟਾਈਟ ਹੋ ਜੂ, ਘੱਟ ਦੇਤਾ ਤਾਂ ਖੁੱਲ੍ਹਾ ਹੋ ਜੂ। ਇਹ ਨਿਸ਼ਾਨ ਬਾਅਦ ਵਿੱਚ ਚੱਕਿਆ ਕਰੋ, ਪਹਿਲਾਂ ਨਾ ਲਾਇਆ ਕਰੋ। ਆਜੋ ਆਪਾਂ ਇਹਨੂੰ ਕੱਟ ਦਿਆਂਗੇ। ਬਾਕੀ ਜਿਹੜੀਆਂ ਭੈਣਾਂ ਨੰਬਰ ਗਰੁੱਪ ਦੇ ਵਿੱਚ ਐਡ ਕਰਨਾ ਹੁੰਦਾ ਬੀਬੀਆਂ ਭੈਣਾਂ ਦੇ ਵਿੱਚ, ਉਹ ਬਿਲਕੁਲ ਫ੍ਰੀ ਸੇਵਾ। ਕੋਈ ਇਹ ਨਾ ਸੋਚੇ ਵੀ ਜੇ ਗਰੁੱਪ 'ਚ ਆਪਾਂ ਨੰਬਰ ਐਡ ਕਰਾਂਗੇ ਤਾਂ ਕੋਈ ਪੈਸੇ ਲੈਣਗੇ, ਹਨਾ। ਬਿਲਕੁਲ ਫ੍ਰੀ ਸੇਵਾ, ਤੁਸੀਂ ਪਹਿਲਾਂ ਬੋਲ ਕੇ ਭੇਜ ਸਕਦੇ ਹੋ ਜਾਂ ਲਿਖ ਕੇ ਭੇਜ ਸਕਦੇ ਹੋ ਵੀ ਬਾਈ ਸਾਡਾ ਨੰਬਰ ਆਹ, ਇਹਨੂੰ ਗਰੁੱਪ ਦੇ ਵਿੱਚ ਤੁਸੀਂ ਸ਼ਾਮਲ ਕਰ ਲਓ। ਤੁਹਾਡੇ ਕੋਲੇ ਸਾਰੀਆਂ ਵੀਡੀਓ ਆਉਣ ਲੱਗ ਜਾਣਗੀਆਂ, ਦੋਨੇ ਚੈਨਲਾਂ ਦੀਆਂ ਆਉਣ ਲੱਗ ਜਾਣਗੀਆਂ, ਪਲੱਸ WhatsApp 'ਤੇ ਸ਼ੋਅ ਹੋਣ ਲੱਗ ਜਾਣਗੀਆਂ। ਤੁਹਾਨੂੰ YouTube 'ਤੇ ਜਾਣ ਦੀ ਵੀ ਲੋੜ ਨਹੀਂ। ਜਦੋਂ ਮੈਂ ਵੀਡੀਓ ਪਾਉਣਾ ਹੁੰਦਾ, ਭਾਵੇਂ ਕਿਸੇ ਭੈਣ ਨੇ ਕੁੜਤੇ ਪਜਾਮੇ ਸਿੱਖਣੇ ਆ, ਕਛਹਿਰੇ ਸਿੱਖਣੇ, ਕੁਛ ਵੀ ਸਿੱਖਣਾ ਗਾ, ਤਾਂ ਉਹ ਤੁਹਾਡੇ WhatsApp 'ਤੇ ਸ਼ੋਅ ਹੋਣ ਲੱਗ ਜਾਣਗੀਆਂ। ਬਾਕੀ ਜਿਹੜੀਆਂ ਭੈਣਾਂ ਬਾਹਰਲੀ ਕੰਟਰੀ ਦੇ ਵਿੱਚ ਕਛਹਿਰੇ ਮੰਗਾਉਣੀਆਂ ਚਾਹੁੰਦੀਆਂ, ਉਹ ਆਪਣੇ ਕੋਲੇ ਬਣੇ ਵੀ ਹੁੰਦੇ ਹਰ ਇੱਕ ਸਾਈਜ਼ ਦੇ, ਵੱਡੇ ਤੋਂ ਛੋਟੇ। ਤੁਸੀਂ ਮੰਗਵਾ ਵੀ ਸਕਦੇ ਹੋ ਬਾਹਰ ਬੈਠ ਕੇ ਤੇ ਕੱਪੜੇ ਸਿਲਾਈ ਕਰਵਾ ਵੀ ਸਕਦੇ ਹੋ ਬਾਹਰ ਬੈਠ ਕੇ, ਠੀਕ ਆ। ਨੀਚੇ ਨੰਬਰ ਚੱਲੀ ਜਾਂਦਾ, ਤੁਸੀਂ ਉਹਦੇ 'ਤੇ ਸੰਪਰਕ ਕਰ ਸਕਦੇ ਹੋ। ਲਓ ਜੀ, ਹੁਣ ਆਪਾਂ ਬੈਕ ਪੱਲਾ ਕੱਟਾਂਗੇ ਇੱਥੋਂ। ਵੀਡੀਓ ਚੱਲਦੀ ਚੱਲਦੀ ਨਾ ਸ਼ੇਅਰ ਲਾਜ਼ਮੀ ਕਰਦਿਆ ਕਰੋ ਭੈਣ ਬਣ ਕੇ, ਜ਼ਰੂਰੀ ਆ। ਬਾਕੀ ਜੇ ਕੋਈ ਭਰਾ ਮੇਰੀ ਵੀਡੀਓ ਦੇਖਦਾ ਤਾਂ ਉਹ ਵੀ ਨਾਲ ਨਾਲ ਸ਼ੇਅਰ ਕਰਦਿਆ ਕਰੋ ਵੀਡੀਓ। ਕਰਾਂਗੇ ਸਾਢੇ ਵੀਹ ਕਿ ਤਿੰਨ ਸਾਢੇ ਤੇਈ। ਇਹ ਪੱਲਾ ਨਾ ਭਾਵੇਂ ਚੌਵੀ ਹੋ ਜੇ ਤਾਂ ਕੋਈ ਗੱਲ ਨਹੀਂ, ਘਟੇ ਨਾ, ਕਿਉਂਕਿ ਇਹਦੇ ਉੱਪਰ ਆਪਾਂ ਦੂਸਰਾ ਪੱਲਾ ਰੱਖਾਂਗੇ ਨਾ, ਫਰੰਟ ਪੱਲਾ, ਇਹ ਇਸ ਤਰ੍ਹਾਂ।
ਬਾਕੀ ਕਿਸੇ ਵੀ ਭੈਣ ਦਾ ਸੂਟ ਬਣਿਆ ਹੋਇਆ ਪਿੱਛੇ ਨੂੰ ਜਾਨ ਲੱਗ ਜਾਂਦਾ, ਪਹਿਲੀ ਗੱਲ ਤਾਂ ਤੁਸੀਂ ਜਾਨ ਹੀ ਨਹੀਂ ਦੇਣਾ। ਜੇ ਜਾਨ ਲੱਗ ਵੀ ਜਾਂਦਾ ਜਾਂ ਤੁਹਾਡਾ ਪੁਰਾਣਾ ਬਣਿਆ ਹੋਇਆ ਸੂਟ ਆ, ਤੁਸੀਂ ਉਹ ਤੁਸੀਂ ਮੇਰੇ ਨਾਲ ਫੋਨ ਤੇ ਸੰਪਰਕ ਕਰਕੇ ਉਹਦਾ ਹੱਲ ਕਰ ਸਕਦੇ ਆਪਾਂ। ਕਿਰਪਾ ਕਰਕੇ ਫੋਨ ਜਿਹੜਾ ਕਰਨਾ ਭੈਣਾਂ ਨੇ ਉਹ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਲਾਇਆ ਕਰੋ, ਜਾਂ ਤੁਸੀਂ WhatsApp ਤੇ ਬੋਲ ਕੇ ਜਦੋਂ ਮਰਜ਼ੀ ਭੇਜ ਸਕਦੇ ਹੋ, ਦਿਨੇ ਜਿੰਨੇ ਮਰਜ਼ੀ ਮੈਸੇਜ ਕਰਦਾ ਕਰੋ ਬੋਲ ਬੋਲ ਕੇ, ਫਿਰ ਜਦੋਂ ਵੀ ਸਾਡਾ ਟਾਈਮ ਲੱਗਦਾ ਉਹਦਾ ਜਵਾਬ ਦਿੱਤਾ ਜਾਂਦਾ, ਹਨਾ। ਵੀ ਫੋਨ ਨਾ ਕਰਿਆ ਕਰੋ, WhatsApp ਦੇ ਉੱਪਰ ਬੋਲ ਕੇ ਭੇਜ ਦਿਆ ਕਰੋ ਨੰਬਰ ਨੂੰ ਸੇਵ ਕਰਕੇ, ਤਾਂ ਕਿ ਤੁਹਾਡਾ ਜਿਹੜਾ ਮੁਸ਼ਕਲ ਆ ਉਹਦਾ ਹੱਲ ਹੋ ਸਕੇ। ਜਿਹੜੀਆਂ ਭੈਣਾਂ ਦਾ ਕੋਈ ਗਲਾ ਬੈਕ ਨੂੰ ਜਾਂਦਾ ਉਸ ਚੀਜ਼ ਦਾ। ਜਲਦੀ ਆਪਾਂ ਸਿਲਾਈ ਦੀ ਵੀਡੀਓ ਪਾ ਦਿਆਂਗੇ, ਤੁਸੀਂ ਇਹ ਨਾ ਸੋਚੋ ਵੀ ਬਾਈ ਲਾਰੇ ਲਾਈ ਜਾਊਗਾ ਵੀਡੀਓ ਪਾਉਂਦਾ ਨਹੀਂ, ਹੈ ਨਾ। ਜਲਦੀ ਤੋਂ ਜਲਦੀ ਆਪਾਂ ਸਿਲਾਈ ਦੀ ਵੀਡੀਓ ਦੋਨੇ ਚੈਨਲਾਂ 'ਤੇ ਅਪਲੋਡ ਕਰ ਦਿਆਂਗੇ। ਲਓ ਜੀ, ਬਾਕੀ ਕਈ ਵਾਰੀ ਆਵਾਜ਼ ਕੱਟੀ ਜਾਂਦੀ ਹੈ ਕਿਸੇ ਵੀਡੀਓ ਦੀ, ਉਹ ਕਈ ਵਾਰੀ ਸਾਨੂੰ ਵੀ ਨਹੀਂ ਪਤਾ ਲੱਗਦਾ, ਹਨਾ। ਜਿਵੇਂ ਅਸੀਂ ਫਟਾਫਟ ਵੀਡੀਓ ਬਣਾਈ, ਆਪਦਾ ਅਪਲੋਡ ਕੀਤੀ, ਨਾਲ ਨਾਲ ਕੰਮ ਲੱਗ ਗਏ, ਹਨਾ, ਤਾਂ ਉਹਦੇ ਵਾਸਤੇ ਮਾਫੀ ਚਾਹੁੰਦੇ ਹਾਂ ਵੀ ਕਈ ਵਾਰੀ ਵੀਡੀਓ ਕੱਟੀ ਜਾਂਦੀ ਹੈ। ਆਹ ਲਓ, ਹੁਣ ਮੈਂ ਤੁਹਾਨੂੰ ਨਿਸ਼ਾਨ ਲਾ ਕੇ ਵੀ ਦਿਖਾਉਣਾ ਮਾੜਾ ਜਿਹਾ ਵੀ ਜਿਹੜੀਆਂ ਭੈਣਾਂ ਕਹਿੰਦੀਆਂ ਵੀ ਗਲਾ ਪਿੱਛੇ ਨੂੰ ਜਾਂਦਾ, ਤੁਸੀਂ ਇੱਕ ਇੰਚ ਤੱਕ ਬੈਕ ਨੂੰ ਚੱਕ ਸਕਦੇ ਹੋ, ਪਰ ਉਹਦੇ ਵਾਸਤੇ ਇਹਨੂੰ ਥੋੜ੍ਹਾ ਛੋਟਾ ਕਰ ਲਿਆ ਕਰੋ। ਇੱਥੋਂ ਆਪਾਂ ਲਾਵਾਂਗੇ ਲਗਭਗ ਪੌਣੇ ਦੋ ਇੰਚ। ਜਿਹੜੀਆਂ ਭੈਣਾਂ ਕਹਿੰਦੀਆਂ ਵੀ ਆਹ ਚੀਜ਼ ਕੱਸਦੇ ਆ ਇੱਥੋਂ ਆਏ ਮੋਢੇ, ਹਨਾ, ਉਹ ਤੁਸੀਂ ਵੱਧ ਲਾ ਲਿਆ ਕਰੋ, ਭਾਵੇਂ ਦੋ ਲਾ ਲਿਆ ਕਰੋ ਉਹਨਾਂ ਦੇ। ਆਹ ਚੀਜ਼ ਤੋਂ ਦੋ ਇੰਚ ਆਹ ਚੀਜ਼ ਨੂੰ ਬਾਹਰ ਨੂੰ ਕੱਢ ਕੇ, ਜਿਹੜੀਆਂ ਭੈਣਾਂ ਦੇ ਆਪਾਂ ਨੂੰ ਐਂ ਲੱਗਦਾ ਵੀ ਜ਼ਿਆਦਾ ਮਾਸ ਜਾਂ ਪਿੱਛੇ ਢੂਈ 'ਚ, ਤਾਂ ਉਹਨਾਂ ਦੇ ਬਾਹਰ ਨੂੰ ਕੱਢ ਕੇ ਨਿਸ਼ਾਨ ਲਾ ਲਿਆ ਕਰੋ, ਠੀਕ ਆ। ਇਸ ਤਰ੍ਹਾਂ ਨੀਚੇ ਕੋਸ਼ਿਸ਼ ਕਰਿਆ ਕਰੋ ਵੀ ਆਪਾਂ ਜਿਵੇਂ ਦਬਾਅ ਵੱਧ ਰੱਖਿਆ ਨਾ, ਜੇ ਕੱਪੜਾ ਹੁੰਦਾ ਆਪਣੇ ਕੋਲੇ ਤਾਂ ਢਾਈ ਦੀ ਬਜਾਏ ਤਿੰਨ ਇੰਚ ਰੱਖ ਲਿਆ ਕਰੋ। ਪਲੋਂਗਾ ਨਿਸ਼ਾਨ ਆਪਾਂ ਨਾਲ ਦੀ ਨੂੰ ਚੱਕ ਲਾਂਗੇ। ਅੱਜ ਇੱਕ ਭੈਣ ਦਾ ਕਮੈਂਟ ਆਇਆ ਸੀ ਬਈ ਤੁਸੀਂ ਪਲੋਂਗਾ ਨਿਸ਼ਾਨ ਨਹੀਂ ਚੱਕੇ, ਹਨਾ। ਕਈ ਵਾਰੀ ਐਂ ਹੁੰਦਾ ਵੀਡੀਓ ਜ਼ਿਆਦਾ ਲੰਬੀ ਨਾ ਹੋਵੇ, ਮੈਨੂੰ ਹੋਰ ਨਹੀਂ ਕੋਈ ਹੁੰਦਾ ਗਾ, ਹਨਾ। ਬਾਕੀ ਆਪਾਂ ਤੁਹਾਨੂੰ ਨਾਲ ਦੀ ਨਾਲ ਪਲੋਂਗਾ ਨਿਸ਼ਾਨ ਚੱਕ ਕੇ ਦਿਖਾ ਦਿਆਂਗੇ। ਸਾਈਡ ਤੋਂ ਆਪਾਂ ਲਗਭਗ ਅੱਧਾ ਇੰਚ ਚੱਕਾਂਗੇ ਇਹਨੂੰ ਇਸ ਤਰ੍ਹਾਂ। ਸਾਈਡ ਸਿਲਾਈ ਦੇ ਆਪਾਂ ਇੱਥੇ ਟੱਕ ਚੱਕਾਂਗੇ। ਕੱਪੜਾ ਕੋਸ਼ਿਸ਼ ਕਰਿਆ ਕਰੋ ਵੀ ਵਧੀਆ ਲਿਆ ਕਰੋ, ਜਦੋਂ ਆਪਾਂ ਆਪ ਹੀ ਪਾਉਣੇ ਹੁੰਦੇ ਆ ਨਾ, ਦੋ ਸੂਟਾਂ ਦੀ ਬਜਾਏ ਭਾਵੇਂ ਇੱਕ ਹੀ ਲੈ ਲਿਆ ਕਰੋ, ਫਿਰ ਕਾਨ ਨਹੀਂ ਹੁੰਦੀ। ਹੁਣ ਆਪਾਂ ਕੱਟੀ ਜਾਂਦੇ ਹਾਂ, ਭੋਰਾ ਵੀ ਕਾਨ ਨਹੀਂ ਸੂਟ ਦੇ ਵਿੱਚ। ਜਦੋਂ ਤੁਸੀਂ ਸਸਤਾ ਲੈ ਲੈਂਦੇ ਹੋ ਨਾ ਵੀ ਹਜ਼ਾਰ ਦੇ ਦੋ ਜਾਂ ਹਜ਼ਾਰ ਦੇ ਤਿੰਨ, ਫਿਰ ਕਾਨ ਐਟੋਮੈਟਿਕ ਹੀ ਆਊਗਾ ਹੀ ਆਊਗਾ ਸੂਟਾਂ ਦੇ ਵਿੱਚ। ਪਲੋਈਆਂ ਜਿਹੜੀਆਂ ਉਹ ਗਿਆਰਾਂ ਤੇ ਤਿਆਰ ਆ, ਆਪਾਂ ਲਾਵਾਂਗੇ ਸਾਢੇ ਗਿਆਰਾਂ ਤੇ ਨਿਸ਼ਾਨੇ। ਨੀਚੇ ਨੂੰ ਕਿੰਨਾ, ਸੱਤ ਇੰਚ, ਠੀਕ ਆ। ਇਸ ਤੋਂ ਬਾਅਦ ਫਿਰ ਇੱਕ ਪੱਲਾ ਚੱਕਾਂਗੇ, ਪੁੱਠਾ ਪਾਸਾ ਆ ਗਿਆ ਨਾ ਇਹ। ਲਓ ਜੀ ਸੱਤ।
ਇਸੇ ਤਰ੍ਹਾਂ ਇੱਧਰ ਹੋਊਗਾ। ਇਸ ਸਾਈਡ ਵਾਲੀਆਂ ਸਲਾਈਆਂ ਦੇ ਵੀ ਆਪਾਂ ਨਾਲ ਦੀਆਂ ਲਾ ਦੇ ਪਲੋਈਆਂ ਦੇ। ਆਹ ਵਾਲੀ ਪਲੋਈ ਤੁਸੀਂ ਸੱਤ ਇੰਚ ਤੇ ਪਾ ਸਕਦੇ ਹੋ, ਠੀਕ ਆ। ਬਾਕੀ ਨਾਪ ਦੇ ਹਿਸਾਬ ਨਾਲ ਮਾੜਾ ਮੋਟਾ ਉੱਪਰ ਨੀਚੇ ਆਪਾਂ ਕਰ ਸਕਦੇ ਹੁੰਦੇ ਹਾਂ। ਬਾਕੀ ਜਲਦੀ ਆਪਾਂ ਇੱਕ ਦੋ ਵੀਡੀਓ ਨਾ ਅਪਲੋਡ ਕਰ ਦਾਂਗੇ ਕੁੜਤੀਆਂ ਬਣਾ ਕੇ, ਇੱਕ ਦੋ ਲਾਈਨਿੰਗ ਵਾਲੀਆਂ, ਇੱਕ ਦੋ ਸਿੰਪਲ, ਤਾਂ ਕਿ ਤੁਹਾਨੂੰ ਸੌਖਾ ਪਤਾ ਲੱਗ ਜੇ ਹਨਾ ਵੀ ਜਿਹੜੀਆਂ ਭੈਣਾਂ ਨੂੰ ਜ਼ਿਆਦਾ ਦਿੱਕਤ ਆਉਂਦੀ ਹੈ, ਕਿਸੇ ਦੇ ਮੋਢੇ ਕੱਸੇ ਗਏ, ਕਿਤੇ ਪਿੱਛੇੋਂ ਚੜ੍ਹਦੇ, ਕਿਸੇ ਦੇ ਇੱਥੇ ਬਣਦੇ ਆ ਬੁਲਬੁਲੇ ਹਨਾ, ਉਹ ਚੀਜ਼ ਦਾ ਸਾਰਾ ਹੱਲ ਹੋ ਜਾਊਗਾ ਜਦੋਂ ਇੱਕ ਦੋ ਤੁਹਾਡੇ ਸਾਹਮਣੇ ਕੁੜਤੀਆਂ ਬਣਾਤੀਆਂ, ਫਿਰ ਸੌਖਾ ਹੋ ਜਾਂਦਾ। ਆ ਲਓ ਆਪਾਂ ਇੱਥੇ ਲਿਖਾਂਗੇ ਅਗਲਾ ਗਲਾ ਸਾਢੇ ਛੇ ਤੇ ਬੈਕ ਗਲਾ ਸੱਤ ਇੰਚ, ਛਾਤੀ ਸਾਢੇ ਉੱਨੀ। ਆਹ ਧਿਆਨ ਰੱਖਣਾ ਤੁਸੀਂ, ਪਹਿਲਾਂ ਨਾ ਚੱਕਿਆ ਕਰੋ, ਆਹ ਨਿਸ਼ਾਨ ਨੂੰ ਨਾ ਬਾਅਦ ਚੱਕਿਆ ਕਰੋ ਪਲੋਈਆਂ ਪਾ ਕੇ ਸਾਰੀਆਂ। ਕਮਰ ਹੈਗੀ ਸਾਢੇ ਸੋਲਾਂ ਇੰਚ, ਹਿੱਪ ਹੈਗੀ ਸਾਢੇ ਵੀਹ ਇੰਚ, ਸਾਈਡ ਸਿਲਾਈ ਹੈਗੀ ਪੰਦਰਾਂ ਇੰਚ, ਠੀਕ ਆ। ਇਸ ਤਰ੍ਹਾਂ ਨਾਪ ਨਾ ਕੁੜਤੀ ਦੇ ਉੱਪਰ ਹੀ ਲਿਖ ਦਿਆ ਕਰੋ ਤਾਂ ਕਿ ਬਾਅਦ ਦੇ ਵਿੱਚ ਵੀ ਸੌਖਾ ਹੁੰਦਾ ਆਪਾਂ ਨੂੰ। ਹੁਣ ਆਪਾਂ ਸਾਰੀ ਕੰਨੀ ਜਿਹੜੀ ਆ, ਕੰਨੀ ਨਾ ਇੱਕ ਵਿੱਚ ਕੰਨੀ ਕੱਢ ਦਿਆ ਕਰੋ ਲਾਜ਼ਮੀ। ਜਿਹੜੀਆਂ ਪੁਰਾਣੀਆਂ ਭੈਣਾਂ ਜੁੜੀਆਂ ਹੋਈਆਂ ਉਹਨਾਂ ਨੂੰ ਤਾਂ ਪਤਾ ਹੈਗਾ, ਜਿਹੜੀਆਂ ਭੈਣਾਂ ਚੈਨਲ ਤੇ ਨਵੀਆਂ ਹੁੰਦੀਆਂ ਫਿਰ ਮੈਂ ਵਾਰ-ਵਾਰ ਉਹ ਚੀਜ਼ ਰਿਪੀਟ ਕਰਨੀ ਪੈਂਦੀ ਆ ਵੀ ਕੰਨੀ ਆਪਾਂ ਨੇ ਕਿਸੇ ਵੀ ਚੀਜ਼ ਨਹੀਂ ਰੱਖਣੀ ਕਿਉਂਕਿ ਖਿੱਚ ਮਾਰਦੀ ਹੈਗੀ, ਠੀਕ ਆ। ਮੋਢਾ ਜਿਹੜਾ ਉਹ ਸਾਢੇ ਸਤਾਰਾਂ ਇੰਚ ਆ। ਆਪਾਂ ਪਹਿਲਾਂ ਦੇਖਾਂਗੇ ਮੋਢਾ ਨਿਕਲਦਾ ਜਾਂ ਆਪਾਂ ਨੂੰ ਜੋੜ ਪਾਉਣਾ ਪਊਗਾ ਇਹਨਾਂ ਦੇ ਵਿੱਚ। ਲਗਭਗ ਸਾਰੀ ਜਾਊਗਾ ਆਪਾਂ ਨੂੰ, ਆਪਾਂ ਬਾਹਾਂ ਖੋਲ੍ਹ ਕੇ ਕੱਟਾਂਗੇ। ਬਾਂਹ ਦੀ ਲੰਬਾਈ ਜਿਹੜੀ ਹੈਗੀ ਆ ਉਹ ਹੈਗੀ ਆ ਅਠਾਰਾਂ ਇੰਚ, ਅਠਾਰਾਂ ਤੇ ਤੋਂ ਵੀਹ, ਅੱਧਾ ਇੰਚ ਆਪਾਂ ਵੱਧ ਲਾਵਾਂਗੇ ਪੀਸ ਕਿਉਂਕਿ ਕੱਪੜਾ ਥੋੜ੍ਹਾ ਜਿਹਾ ਇੱਧਰੋਂ ਵੱਧ ਰਿਹਾ ਹੈਗਾ। ਇਹ ਆਹ ਫੁੱਲ ਪੱਤੀਆਂ ਦੇਖ ਲਿਆ ਕਰੋ ਵੀ ਉੱਪਰ ਨੂੰ ਜਾਂਦੇ ਨਾ, ਫਿਰ ਆਪਾਂ ਨੇ ਆਹ ਬਾਂਹ ਦੇਖੋ ਮੈਂ ਕੱਟੀ ਆਈ, ਇਹਦੇ ਉੱਤੇ ਮੁੱਧੀ ਮਾਰ ਲੈਣੀ ਦੂਜੇ ਪਾਸੇ, ਇੱਕ ਕੰਨੀ ਉੱਧਰ ਜਾ ਵੜੀ, ਇੱਕ ਉੱਧਰ ਜਾ ਵੜੀ, ਇਸ ਤਰ੍ਹਾਂ, ਤਾਂ ਕਿ ਬੂਟੀਆਂ ਸਾਰੀਆਂ ਉੱਪਰ ਨੂੰ ਜਾਣ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖੋ, ਜਿਹੜੀਆਂ ਭੈਣਾਂ ਬਿਲਕੁਲ ਅਣਜਾਣ ਹਨ ਉਹ ਖਾਸ ਕਰਕੇ ਧਿਆਨ ਰੱਖਣ। ਜਿਹੜੀਆਂ ਭੈਣਾਂ ਨੂੰ ਪਤਾ ਉਹਨਾਂ ਨੂੰ ਤਾਂ ਪਤਾ ਹੈਗਾ ਹਨਾ ਵੀ ਫੁੱਲਾਂ ਦਾ ਆਪਾਂ ਧਿਆਨ ਰੱਖਣਾ। ਕਈ ਵਾਰੀ ਭੈਣਾਂ ਜ਼ੀਰੋ ਲੈਵਲ ਤੋਂ ਸ਼ੁਰੂ ਕੀਤਾ, ਉਹਨਾਂ ਨੂੰ ਨਹੀਂ ਪਤਾ ਲੱਗਦਾ, ਤਾਂ ਉਹ ਜ਼ਰੂਰ ਧਿਆਨ ਦੇ ਨਾਲ ਵੀਡੀਓ ਦੇਖਣੀ ਹੈ, ਫਿਰ ਕੱਟਣਾ ਸੂਟ, ਕਾਹਲ ਨਹੀਂ ਕਰਨੀ। ਬਾਕੀ ਵੀਡੀਓ ਚੱਲਦੀ ਚੱਲਦੀ ਲਾਜ਼ਮੀ ਮੈਂ ਹਰ ਇੱਕ ਵੀਡੀਓ 'ਚ ਕਹਿਣਾ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹੋਰ ਭੈਣਾਂ ਵੀ ਲਾਹਾ ਲੈ ਸਕਣ ਹਨਾ ਇਸ ਚੀਜ਼ ਦਾ। ਜਿਵੇਂ ਆਪਣੇ ਰਿਸ਼ਤੇਦਾਰੀ 'ਚ ਹੁੰਦੇ ਛੋਟੇ ਬੱਚੇ, ਕੁੜੀਆਂ ਸਿੱਖਣ ਦੇ ਚਾਹਵਾਨ, ਤਾਂ ਉਹਨਾਂ ਕੋਲ ਅੱਗੇ ਅੱਗੇ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ। ਲਓ ਜੀ, ਆਪਣਾ ਪੀਸ ਲੈ ਗਿਆ ਬਾਹਾਂ ਦਾ। ਹੁਣ ਆਪਾਂ ਦੇਖਾਂਗੇ ਮੋਢਾ ਇੱਥੋਂ ਨਿਕਲਦਾ, ਜੇ ਨਹੀਂ ਨਿਕਲਦਾ ਤਾਂ ਆਪਾਂ ਨੂੰ ਕਿੰਨਾ ਕੁ ਜੋੜ ਪਾਉਣਾ ਪਊਗਾ।
ਆਪਾਂ ਨੇ ਸਾਢੇ ਸਤਾਰਾਂ ਮੋਢਾ ਦੇਖਣਾ, ਇੱਥੋਂ ਵੀ ਨਿਕਲਦਾ ਆਪਣਾ, ਹਾਂ ਲਗਭਗ ਆ ਜਾਊਗਾ, ਸਾਰਾ ਸਹੀ ਹੈਗਾ। ਸਾਈਡ ਤੋਂ ਆਪਾਂ ਜਿਹੜਾ ਆਪਾਂ ਇਹਨਾਂ ਨੂੰ ਰੱਖਣਾ ਸਾਢੇ ਤਿੰਨ ਇੰਚ ਰੱਖਾਂਗੇ। ਇੱਥੋਂ ਹੁਣ ਆਪਾਂ ਬਾਂਹ ਦੀ ਲੰਬਾਈ ਪੂਰੀ ਅਠਾਰਾਂ ਤੇ ਦੋ ਵੀਹ ਆ ਦੇ ਆਪਾਂ ਵੱਧ ਰੱਖਿਆ ਸੀ ਪਰ ਪੂਰਾ ਪੂਰੀ ਆਇਆ ਹੈਗਾ। ਹੁਣ ਜਿਹੜੀ ਮੂਹਰੀ ਆ ਉਹ ਹੈਗੀ ਸੱਤ ਇੰਚ ਇਸ ਤਰ੍ਹਾਂ, ਤੇ ਮਾਰਜਨ ਆਪਾਂ ਡੇਢ ਪੌਣੇ ਦੋ ਦੋ ਆਪਦੇ ਹਿਸਾਬ ਨਾਲ ਲੈ ਸਕਦੇ ਹਾਂ। ਕੂਹਣੀ ਹੈਗੀ ਸਾਢੇ ਤੇਰਾਂ ਇੰਚ, ਕੂਹਣੀ ਲਾਜ਼ਮੀ ਮਿਣਨੀ ਆ, ਮੈਂ ਹਰ ਇੱਕ ਵੀਡੀਓ 'ਚ ਕਹਿਣਾ ਨਾ ਕੂਹਣੀ ਸਾਢੇ ਤੇਰਾਂ ਤਾਂ ਸਾਢੇ ਤੇਰਾਂ ਹੀ ਹੋਵੇ, ਨਾ ਸੂਤ ਵੱਧ ਨਾ ਘੱਟ। ਇੱਥੋਂ ਲੋੜ ਮੁਤਾਬਕ ਮਾਰਜਨ ਆਪਾਂ ਰੱਖ ਲੈਣਾ। ਆਹ ਮੈਂ ਤੁਹਾਨੂੰ ਸ਼ੇਪ ਵਾਲੀ ਫੱਟੀ ਦਿਖਾਈ ਵੀ ਆ, ਅੱਜ ਉਹ ਮੇਰੇ ਤੋਂ ਗੁੰਮ ਗਈ, ਆਪਾਂ ਉਹ ਰੱਖ ਕੇ ਵੀ ਤੁਹਾਨੂੰ ਨਹੀਂ ਤੁਹਾਨੂੰ ਨਿਸ਼ਾਨ ਲਾ ਕੇ ਦਿਖਾਉਂਦਾ ਹਨਾ ਇਸ ਤਰ੍ਹਾਂ। ਤੇ ਸਾਈਡ ਵਾਲਾ ਜਿਹੜਾ ਨਿਸ਼ਾਨ ਲਾਉਣਾ ਤੁਸੀਂ ਇਸ ਫੱਟੀ ਨਾਲ ਲਾਇਆ ਕਰੋ ਇੱਥੋਂ, ਤਾਂ ਕਿ ਸਿਉਣ ਲਾਉਣ ਵੇਲੇ ਆਪਾਂ ਨੂੰ ਸੌਖਾ ਹੋ ਜਾਂਦਾ। ਠੀਕ ਹੈ, ਵੀਡੀਓ ਵਧੀਆ ਲੱਗਦੀ ਆ, ਮੇਰੀ ਸਮਝ ਆਉਂਦੀ ਆ ਗੱਲ ਦੀ, ਲਾਜ਼ਮੀ YouTube ਵਾਲੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਿਆ ਕਰੋ। ਠੀਕ ਹੈ ਜੀ। ਇੱਥੋਂ ਆਪਾਂ ਗਲਾਈ ਦੇਵਾਂਗੇ ਹਲਕੀ ਜਿਹੀ। ਲਓ ਜੀ, ਇਸ ਤਰ੍ਹਾਂ ਸਾਰਾ ਸੂਟ ਆਪਣਾ ਕੱਟਿਆ ਗਿਆ। ਜੇ ਕਿਸੇ ਵੀ ਚੀਜ਼ ਨਾ ਸਮਝ ਆਈ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਨਾ ਗਾ। ਠੀਕ ਆ, ਜੇ ਸਮਝ ਆਉਂਦੀ ਤਾਂ ਵੀ ਕਮੈਂਟ ਕਰਨਾ। ਬਾਕੀ ਸਿਲਾਈ ਦੀ ਰਹੀ ਗੱਲ, ਉਹ ਆਪਾਂ ਜਲਦੀ ਵੀਡੀਓ ਪਾ ਦਾਂਗੇ। ਠੀਕ ਆ, ਕਿਸੇ ਵੀ ਚੀਜ਼ ਦੀ ਦਿੱਕਤ ਆਉਂਦੀ ਤੁਸੀਂ ਫੋਨ ਕਰ ਸਕਦੇ ਹੋ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ। ਤੇ ਬਾਕੀ ਨੀਚੇ ਨੰਬਰ ਚੱਲੀ ਜਾਂਦਾ ਆਪਣਾ WhatsApp ਵਾਲਾ, ਉਹਦੇ ਉੱਪਰ ਜਿਹੜੀਆਂ ਭੈਣਾਂ ਨੇ ਗਰੁੱਪ ਦੇ ਵਿੱਚ ਨੰਬਰ ਆਪਦਾ ਐਡ ਕਰਾਉਣਾ ਹੁੰਦਾ, ਉਹ ਵੀ ਮੈਨੂੰ ਮੈਸੇਜ ਕਰ ਦਿਆ ਕਰੋ ਨੀਚੇ ਵੀ ਬਈ ਸਾਡਾ ਨੰਬਰ ਗਰੁੱਪ ਦੇ ਵਿੱਚ ਐਡ ਕਰ ਲਓ, ਕਿਉਂਕਿ ਬੱਚੇ ਗੇਮਾਂ ਹਰ ਘਰ ਦੇ ਵਿੱਚ ਇਹੀ ਹਾਲ ਆ ਵੀ ਜ਼ਿਆਦਾ ਵੇਖਦੇ ਆ, ਉਹ ਚੈਨਲ ਫਿਰ ਆਪਣਾ ਪਿੱਛੇ ਚਲਾ ਜਾਂਦਾ, ਵੀਡੀਓ ਪਾਉਣੇ ਆ ਫਿਰ ਪਤਾ ਨਹੀਂ ਲੱਗਦਾ। ਤਕਰੀਬਨ ਮੇਰੀ ਇਹੀ ਕੋਸ਼ਿਸ਼ ਹੁੰਦੀ ਵੀ ਹਰ ਰੋਜ਼ ਵੀਡੀਓ ਪਾਈ ਜਾਵੇ, ਨਹੀਂ ਤਾਂ ਇੱਕ ਦਿਨ ਛੱਡ ਕੇ। ਠੀਕ ਆ ਜੀ। ਬਾਕੀ ਕਿਸੇ ਵੀ ਕੰਮ ਦੇ ਵਿੱਚ ਮੇਰੀ ਸਪੋਰਟ ਚਾਹੀਦੀ ਹੁੰਦੀ ਹੈ, ਜੇ ਕਿਸੇ ਭੈਣ ਨੇ ਮਸ਼ੀਨ ਲੈਣੀ ਆ ਜਾਂ ਕੋਈ ਟੇਲਰ ਮਟੀਰੀਅਲ ਲੈਣਾ ਜਾਂ ਕੋਈ ਕੱਪੜੇ ਦਾ ਕੰਮ ਸ਼ੁਰੂ ਕਰਨਾ ਤਾਂ ਫੋਨ ਤੇ ਸੰਪਰਕ ਕਰ ਲਿਆ ਕਰੋ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ। ਠੀਕ ਆ ਜੀ, ਮਿਲਦੇ ਹਾਂ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।